ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ, ਤੇ ਅੱਜ ਅਸੀਂ ਬੀਜ ਝਾੜ ਰਹੇ ਹਾਂ ਪੀ ਆਰ ਇੱਕ ਸੌ ਛੱਬੀ ਦਾ, ਇੱਕ ਸੌ ਇਕੱਤੀ ਦਾ। ਕੱਲ੍ਹ ਨੂੰ ਝਾੜਾਂਗੇ। ਉਹ ਬਾਪੂ ਨਾਲ ਆਇਆ ਸਾਡਾ। ਤੇ ਇੱਕ ਮੈਂ ਹੋਰ ਤਜਰਬਾ ਕੀਤਾ ਐਤਕੀ, ਤੁਹਾਡੇ ਨਾਲ ਸਾਂਝਾ ਕਰਾਂ। ਤੇ ਆਹ ਸਰੋਂ ਜੀ ਅਸੀਂ ਬੀਜੀ ਸੀ, ਵਿੱਚ ਛਿੱਟਾ ਲਾਸਟ ਵਾਲੇ ਪਾਣੀ ਤੇ ਦਿੱਤਾ ਸੀਗਾ। ਆਹ ਦੇਖੋ ਸਾਡੀ ਉਗਰੀ ਖੜੀ ਆ। ਹੁਣ ਉੱਪਰੋਂ ਝੋਨਾ ਵੱਢ ਕੇ ਤੇ ਵਿੱਚੋਂ ਲੀਹਾਂ ਚੱਕ ਦਿਆਂਗੇ। ਕਨਾਲ, ਦੋ ਕਨਾਲਾਂ, ਕਿੱਲਾ, ਜਿੰਨੀ ਕਿਸੇ ਨੇ ਬੀਜਣੀ ਆ। ਤੇ ਐਤਕੀ ਵਧੀਆ ਰਹੀ ਤਾਂ ਗਾਂਹ ਨੂੰ ਮੈਂ ਤੁਹਾਨੂੰ ਇਹ ਦੱਸਿਆ ਕਰੂੰਗਾ ਵੀ ਕਿਸ ਤਰ੍ਹਾਂ ਦੀ ਹੁੰਦੀ ਆ। ਤੇ ਇੱਕ ਤਾਂ ਇਹਦੇ ਚ ਨਦੀਨ ਨਹੀਂ ਉਗਰਨੇ, ਗੋਡਣੀ ਨਹੀਂ ਪੈਣੀ। ਤੇ ਆ ਦੇਖੋ, ਕਿਤੇ ਕਿਤੇ ਜ਼ਿਆਦੇ ਵੀ ਇੱਥੋਂ ਪੱਟ ਲਾਂਗੇ, ਪਸ਼ੂਆਂ ਨੂੰ ਪੈ ਜੂਗੀ ਇੱਥੇ। ਆ ਸਾਰੇ ਉਗਰੀ ਖੜੀ ਆ ਜੀ। ਤੇ ਸਰੋਂ ਵਾਲਾ ਕੰਮ ਵੀ ਮੈਨੂੰ ਤਾਂ ਵਧੀਆ ਲੱਗਿਆ। ਕੁਛ ਜਮੀ ਵੀ ਬੀਜੀ ਸੀ ਇੱਥੇ, ਉਹ ਉਹਦੇ ਮੈਂ ਵੱਢੀ ਜਮੀ ਵੀ ਬੀਜ ਕੇ ਗਿਆ ਸੀ। ਤੇ ਆ ਵਿੱਚ ਛਿੱਟਾ ਦਿੱਤਾ ਸੀਗਾ ਝੋਨੇ ਦੇ ਜਮੀ ਦਾ, ਜਮੀ ਵੀ ਵਿੱਚ ਵਾਹਵਾ ਉਗਰੀ ਖੜੀ ਆ। ਆ ਦੇਖੋ ਜੀ, ਇੱਕ ਆਹ ਖੜਾ ਬੂਟਾ, ਆਹ ਖੜਾ, ਉਹ ਵੇ ਆ ਸਾਰੇ ਵਿੱਚ ਸਾਰੇ ਆਵੇ। ਜਮੀ ਵੀ ਵਧੀਆ ਉਗਰ ਆਈ ਆ। ਇਹ ਮੈਂ ਦੋ ਕੁ ਮਰਲਿਆਂ 'ਚ ਤਜਰਬਾ ਕੀਤਾ ਸੀ ਜਮੀ ਦਾ। ਤੇ ਲਾਸਟ ਵਾਲਾ ਜਦੋਂ ਪਾਣੀ ਲਾਉਨੇ ਆ ਆਪਾਂ, ਕਨਾਲ, ਦੋ ਕਨਾਲਾਂ, ਜਿੰਨੀ ਕਿਸੇ ਨੂੰ ਲੋੜ ਆ। ਦੇਖੋ ਜਮੀ ਕਿੰਨੀ ਉਗਰੀ ਆ ਜੀ। ਜਦੋਂ ਪਾਣੀ ਤਕਰੀਬਨ ਸੁੱਕਿਆ ਵਰਗਾ ਹੋਵੇ, ਖੜ ਸੁੱਕ ਜਿਹਾ ਹੋ ਜੇ, ਉਦੋਂ ਜਮੀ ਦਾ ਛਿੱਟਾ ਵੀ ਦੇ ਸਕਦੇ ਆ ਆਪਾਂ। ਤੇ ਇਹ ਆਪਣੇ ਵਾਹ ਕੇ ਬੀਜਣ ਨਾਲੋਂ ਮੈਨੂੰ ਲੱਗਦਾ ਛੇਤੀ, ਪਰ ਹੋਵੇ ਇਹ ਸਿੱਧੀ ਬਿਜਾਈ ਵਾਲਾ ਝੋਨਾ, ਕੱਦੂ ਕੀਤੇ ਵਾਲਾ ਨਾ ਹੋਵੇ, ਉਹਦੇ 'ਚ ਪਾਣੀ ਨਹੀਂ ਛੇਤੀ ਸੁੱਕਣਾ। ਤੇ ਅੱਗੇ ਤੋਂ ਇਸ ਤਰ੍ਹਾਂ ਕਰਿਆ ਕਰਾਂਗੇ ਐਤਕੀ, ਜੇ ਥੋੜ੍ਹਾ ਜਿਹਾ ਬੈਸਟ ਰਿਹਾ ਤਾਂ। ਜਮੀ ਵੀ ਖੜੇ ਝੋਨੇ 'ਚ ਬੀਜਤੀ, ਨਾਲੇ ਤਾਂ ਪੰਦਰਾਂ ਦਿਨ ਵੀਹ ਦਿਨ ਅਗੇਤੀ ਹੋ ਜਾ ਕਰੂਗੀ। ਆਪਣਾ ਸਾਰਾ ਸਿੱਧੀ ਬਿਜਾਈ ਵਾਲਾ ਝੋਨਾ ਜੀ। ਇੱਕ ਸਪਰੇਅ ਇਹਦੇ ਤੇ ਤੇਲੇ ਵਾਲੀ ਕੀਤੀ ਸੀ, ਹੋਰ ਇਹਦੇ ਤੇ ਕੋਈ ਅਸੀਂ ਸਪਰੇਅ ਨਹੀਂ ਕੀਤੀ। ਦੋ ਗੱਟੇ ਖਾਦ ਪਾਈ ਆ ਜੀ ਯੂਰੀਆ, ਪੰਦਰਾਂ ਕੁ ਕਿਲੋ ਡੀਏਪੀ ਬੀਜੀ ਸੀ ਨਾਲ। ਤੇ ਹਨੇਰੀ ਹਨੂਰੀ ਨਾਲ ਕੋਈ ਇਹ ਡਿੱਗਿਆ ਨਹੀਂ, ਵਧੀਆ ਠੀਕ ਤਕਰੀਬਨ ਖੜਾ। ਮਿਹਰਬਾਨੀ ਜੀ ਸਾਰਿਆਂ ਦੀ। ਆਹ ਨੁਕਤਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਸੀ ਵੀ ਜੇ ਸਰੋਂ ਐਤਕੀ ਵਧੀਆ ਰਹੀ ਤਾਂ ਗਾਂਹ ਨੂੰ ਫਿਰ ਬਾਈ ਸਾਰਿਆਂ ਨੂੰ ਦੱਸਾਂਗੇ। ਨਾਲੇ ਤਾਂ ਇਹ 'ਤੇ ਖਰਚਾ ਨਹੀਂ ਆਉਣਾ ਆਪਣਾ, ਨਾ ਸਰੋਂ ਤੇ ਜਮੀ ਆਪਣੇ ਅਗੇਤੀ ਹੋ ਜਾ ਕਰੂਗੀ। ਮਿਹਰਬਾਨੀ ਜੀ।